ਸਿੰਮੀ।
ਹਾਂ ਭੂਆ, ਕੀ ਕਹਿਣ ਡਈ ਆ?
ਅਜੇ ਮੇਰੇ ਲਾਗੇ ਤੈਨੂੰ ਹੁਣ ਮੈਂ ਗੱਲ ਸਮਝਾਵਾਂ। ਹੁਣ ਤੇਰੀ ਸੱਸ ਗਈ ਆ ਮਰ, ਹੁਣ ਤੈਨੂੰ ਸਾਰਾ ਆਪਣਾ ਘਰ ਬਾਰ ਤੇਰੇ ਸਿਰ ਤੇ ਪੈ ਗਿਆ ਵਾ। ਹੈਂ, ਸਾਰੀਆਂ ਜ਼ਿੰਮੇਵਾਰੀਆਂ ਤੇਰੇ ਸਿਰ ਤੇ ਆ। ਰਿਸ਼ਤੇਦਾਰਾਂ ਨੂੰ ਵੀ ਮਿਲਣਾ ਵਾ, ਹਰ ਇੱਕ ਥਾਂ ਤੇ ਜਾਣਾ। ਤੈਨੂੰ ਇਹ ਪਤਾ ਹੋਣਾ ਮੈਂ ਕਿੰਨਾ ਕੁ ਘਰ ਖਰਚਾ ਕਰਨਾ, ਮੈਂ ਕਿੱਥੋਂ ਕਰਾਂਗੀ, ਮੈਂ ਕਿੱਦਾਂ ਆਪਣਾ ਘਰ ਚਲਾਵਾਂਗੀ। ਹਾਂ, ਤੈਨੂੰ ਲੋੜ ਪੈਂਦੀ ਆ ਤੇ ਭੂਆ ਨੂੰ ਪੁੱਛ, ਭੂਆ ਮੇਰਾ ਘਰ ਕਿੱਦਾਂ ਚੱਲੂਗਾ? ਤੇ ਭੂਆ ਤੈਨੂੰ ਸਮਝਾਉਣਗੀਆਂ। ਪੰਜੇ ਭੂਆ ਤੈਨੂੰ ਸਾਥ ਪੂਰਾ ਦੇਣਗੀਆਂ। ਇਹ ਨਾ ਤੂੰ ਕਹੀਂ ਵੀ ਮੈਨੂੰ ਭੂਆ ਸਾਥ ਨਹੀਂ ਗੀਆਂ ਦਿੰਦੀਆਂ, ਸਾਡਾ ਆਪਣਾ ਖੂਨ ਹੈ। ਤੂੰ ਇਹਨੂੰ ਚੰਗੀ ਤਰ੍ਹਾਂ ਸਮਝਾ ਕੇ ਰੱਖਣਾ। ਇਹ ਨਹੀਂ ਕਹਿਣਾ ਮੈਂ ਅੰਦਰ ਵੜ ਕੇ ਰੋਂਦੀ ਰਵਾਂ, ਮੇਰਾ ਕਿੱਦਾਂ ਕੰਮ ਚੱਲੂਗਾ। ਕੰਮ ਚਲਾਉਣ ਵਾਲਾ ਹੁੰਦਾ ਵਾਹਿਗੁਰੂ, ਉਹ 'ਤੇ ਤੂੰ ਭਰੋਸਾ ਰੱਖਣਾ ਵਾ। ਨਾ ਵਾ ਜਦੋਂ ਅਸੀਂ ਪਿੰਡ ਵਿੱਚ ਆਉਣਾ ਵਾ ਨਾ, ਸਾਨੂੰ ਤੇਰੀ ਸੋਭਾ ਚਾਹੀਦੀ ਆ। ਸਾਨੂੰ ਭਾਵੇਂ ਆਈਆਂ ਨੂੰ ਚਾਰ ਨਹੀਂ ਤੂੰ ਰੋਟੀ ਦੇ ਦੀਂ। ਆਪਾਂ ਕਹਿਣਾ ਸਾਡੀ ਭਤੀਓ ਨੂੰਹ ਬਹੁਤ ਜ਼ਿਆਦਾ ਚੰਗੀ ਸਾਨੂੰ ਮਿਲੀ ਆ। ਪਤਾ ਲੱਗੇ ਸ਼ਰੀਕਾਂ ਨੂੰ ਵੀ ਨੂੰਹ ਵਸਣ ਡਈ ਆ ਘਰ ਵਿੱਚ, ਹੈ ਕਿ ਨਹੀਂ?
ਮੈਂ ਸਮਝ ਲਈਆਂ ਨੇ ਗੱਲਾਂ, ਕੋਈ ਨਹੀਂ, ਮੈਂ ਧਿਆਨ ਰੱਖਾਂਗੀ। ਬਾਕੀ ਜੇ ਕਿਤੇ ਮੈਨੂੰ ਲੋੜ ਪਏਗੀ, ਮੈਂ ਫੋਨ ਤੁਹਾਨੂੰ ਕਰ ਹੀ ਲੈਣਾ।
ਹਾਂ, ਤੈਨੂੰ ਔਖੀ ਭਾਰੀ ਵੇਲੇ ਲੋੜ ਪੈਂਦੀ, ਤੁਹਾਡੇ ਕੋਲ ਆ, ਆਪਾਂ ਤੇਰੀ ਪੂਰੀ ਮਦਦ ਕਰਾਂਗੇ, ਪੰਜੇ ਹੀ ਭੈਣਾਂ।
ਚੱਲ ਠੀਕ ਆ ਭੂਆ, ਚੱਲ ਕੋਈ ਨਹੀਂ, ਖਾ ਲਾ ਰੋਟੀ ਹੈਂ ਹੁਣ। ਮੈਂ ਕਿਹਾ ਪਤਾ ਨਹੀਂ ਕਿਉਂ ਆਵਾਜ਼ਾਂ ਮਾਰਨ ਡਈ ਸੀ। ਅੱਛਾ, ਇਹੋ ਗੱਲਾਂ ਕਹਿਣੀਆਂ ਸੀ ਤੂੰ।
ਮੈਂ ਕਿਹਾ ਚੱਲ ਇਹਨੂੰ ਹੁਣ ਮੈਂ ਸਮਝਾ ਦਾਂ।
ਚੱਲ ਠੀਕ ਆ, ਖਾ ਲਓ ਰੋਟੀ, ਕੋਈ ਨਹੀਂ।
ਚੱਲ ਠੀਕ ਹੈ।